ਬੀਤੇ ਦਿਨ ਬਟਾਲਾ ਦੇ ਈਸਾ ਨਗਰ ਵਿੱਚ ਹੋਈ ਖੂਨੀ ਝੜਪ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਵਿੱਚ ਕੁਝ ਲੋਕ ਆਪਸ ਦੇ ਵਿੱਚ ਲੜਾਈ ਕਰਦੇ ਨਜ਼ਰ ਆ ਰਹੇ ਨੇ। ਜਾਣਕਾਰੀ ਅਨੁਸਾਰ ਇਹ ਮਾਮਲਾ ਦੋ ਸਾਲ ਤੋਂ ਰੰਜਿਸ਼ ਦਾ ਰੂਪ ਧਾਰ ਗਿਆ ਸੀ, ਜਦੋਂ ਝਗੜਾ ਕਰਨ ਵਾਲੇ ਦੋਨਾਂ ਪਰਿਵਾਰਾਂ ਦੇ ਬੱਚਿਆਂ ਨੇ ਆਪਸ 'ਚ ਕੋਰਟ ਮੈਰਿਜ ਕਰਵਾ ਲਈ। ਬੱਚਾ ਵੀ ਹੋ ਗਿਆ, ਪਰ ਲੜਕੀ ਹੁਣ ਆਪਣੇ ਪੇਕੇ ਘਰ ਜਾ ਕੇ ਰਹਿਣ ਲੱਗ ਪਈ, ਜਿਸ ਤੋਂ ਬਾਅਦ ਲੜਕੀ ਵਾਲਿਆਂ ਨੇ ਖੁੰਦਕ ਚੱਕ ਕੇ ਲੜਕੇ ਦੇ ਮਾਤਾ-ਪਿਤਾ ਤੇ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ। ਗਲੀ 'ਚ ਝਗੜਾ ਹੋਇਆ ਤੇ ਕਿਸ ਦੇ ਘਰ ਜਾ ਕੇ ਲੜਕੀ ਵਾਲਿਆਂ ਨੇ ਲੜਕੇ ਵਾਲੇ ਦੀ ਮਾਰ ਕੁਟਾਈ ਕੀਤੀ। ਜ਼ਖਮੀ ਹੋਏ ਵਿਅਕਤੀ ਤੇ ਉਸ ਦੀ ਬੇਟੀ ਨੇ ਦੱਸਿਆ ਕਿ ਉਸ ਦੇ ਭਰਾ ਨੇ ਦੋ ਸਾਲ ਪਹਿਲਾਂ ਗਲੀ 'ਚ ਹੀ ਰਹਿਣ ਵਾਲੀ ਕੁੜੀ ਨਾਲ ਪ੍ਰੇਮ ਵਿਆਹ ਕਰਵਾਇਆ ਸੀ, ਪਰ ਕੁਝ ਝਗੜੇ ਕਾਰਨ ਲੜਕੀ ਵਾਪਸ ਚਲੀ ਗਈ ਤੇ ਲੜਕੀ ਦਾ ਭਰਾ ਖੁੰਦਕ ਰੱਖਦਾ ਸੀ। ਉਹ ਮੇਰੇ ਭਰਾ ਨੂੰ ਬਾਰ-ਬਾਰ ਲਲਕਾਰਦਾ ਸੀ। ਕੱਲ੍ਹ ਵੀ ਉਸ ਨੇ ਲਲਕਾਰਿਆ, ਪਰ ਮੇਰਾ ਭਰਾ ਆਪਣੇ ਘਰ ਦੇ ਅੰਦਰ ਚਲਾ ਗਿਆ, ਜਿਸ ਮਗਰੋਂ ਕੁੜੀ ਵਾਲਿਆਂ ਨੇ ਮੇਰੀ ਮਾਂ ਤੇ ਮੇਰੇ ਬਾਪ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਪੁਲਿਸ ਵੱਲੋਂ ਮੌਕੇ ਤੇ ਜਾ ਕੇ ਜਾਇਜ਼ਾ ਲਿਆ ਗਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਤਫਤੀਸ਼ ਚੱਲ ਰਹੀ ਹੈ, ਜਲਦ ਕਾਰਵਾਈ ਕਰਾਂਗੇ।
ਮੇਰਾ ਨਾਮ ਕਾਲਬ ਜੀ। ਹੋਇਆ ਇਹ ਕਿ ਮੈਂ ਤੇ ਮੇਰਾ ਬੇਟਾ ਕੋਠੇ ਤੇ ਹਾਂ ਕਿ ਮੇਰੀ ਵਾਈਫ ਸੈਰ ਕਰਦੀ ਪਈ ਬਾਹਰ, ਵੈਸੇ ਹੀ ਗਲੀ 'ਚ ਫਿਰਨ ਡਈ ਸੀ। ਸਾਨੂੰ ਨੀ ਇਹ ਗੱਲ ਦਾ ਪਤਾ, ਇਹਨਾਂ ਸਾਰਾ ਟੱਬਰ ਨਿਕਲਿਆ, ਉਹਨੂੰ ਇਹਨਾਂ ਕਹਾ ਫੜ ਲਓ, ਫੜ ਲਓ, ਭੈਣ ਚੋ ਦੱਲੀ ਕੁੱਤੀ ਨੂੰ ਫੜ ਲਓ, ਇਹਨੂੰ ਛੱਡਣਾ ਨਹੀਂ ਹੈਗਾ, ਇਹਨੂੰ ਮਾਰ ਹੀ ਦੇਣਾ ਅੱਜ। ਤੇ ਸਰ ਤੁਸੀਂ ਵੀਡੀਓ ਵੇਖ ਲਓ, ਉਹਨਾਂ ਮਾਰਨ ਦੀ ਕੋਸ਼ਿਸ਼ ਪੂਰੀ ਕੀਤੀ। ਮੈਂ ਤੇ ਮੇਰਾ ਬੇਟਾ ਭੱਜੇ ਹੀ ਆਏ ਆ ਤੇ ਇਹ ਸਾਨੂੰ ਵੀ ਪੈ ਗਏ ਆ। ਇਹਨਾਂ ਮੇਰੇ ਸੱਟਾਂ ਲਾਈਆਂ, ਫੇਰ ਹਸਪਤਾਲ ਜਾਣ ਕੇ ਨੇ ਮੇਰਾ ਦਾਤਰ ਮਾਰਿਆ। ਕਾਰਨ ਆਹੀ ਮੁੰਡੇ ਨੇ ਜੋ ਕੋਰਟ ਮੈਰਿਜ ਕੀਤੀ ਰਾਜਾ ਨੇ ਕੁੜੀ ਨੇ ਕੀਤੀ ਸੀ। ਕੁੜੀ ਹੁਣ ਕਹਿੰਦੀ ਮੈਨੂੰ ਪਤਾ ਨਹੀਂ ਆ। ਕੁੜੀ ਪਹਿਲਾਂ ਪ੍ਰੈਗਨੈਂਟ ਸੀ ਛੇ ਮਹੀਨੇ ਦੀ। ਕੁੜੀ ਦਾ ਘਰ ਸਾਡੀ ਬੈਕ ਸਾਈਡ ਤੇ, ਸਾਡਾ ਘਰ ਫਰੰਟ ਤੇ ਆ। ਹਾਂਜੀ ਹਾਂਜੀ, ਮਹੱਲੇ 'ਚ ਹੋਇਆ ਇਹਨਾਂ। ਹਾਂਜੀ, ਕੋਰਟ ਕੋਰਟ ਮੈਰਿਜ ਹੋਈ ਹੈ ਜੀ। ਹਾਂਜੀ, ਉਹਦੇ ਸਾਰਾ ਕੁਝ ਪ੍ਰੂਫ ਸਾਡੇ ਕੋਲ ਆ। ਹਾਂਜੀ, ਇਹਦੀਆਂ ਕੁੜੀ ਦੀਆਂ ਵੀਡੀਓ ਬਣੀਆਂ ਨੇ, ਆਪਣੇ ਘਰ ਦੇ ਖਿਲਾਫ ਜਿਹੜੀ ਰਿਪੋਰਟਾਂ ਦਿੱਤੀਆਂ ਉਹ ਵੀ ਸਾਡੇ ਕੋਲ ਆ। ਹੁਣ ਇਹ ਵਾਸਤੇ ਸਾਨੂੰ ਹਮਲਾ ਕਰਤਾ, ਮਾਰ ਕਹਿੰਦੇ ਵੱਢਣਾ ਵਾ ਤੁਹਾਨੂੰ, ਵੱਢ ਕੇ ਹੀ ਰਾਜੀ ਕਰਨਾ। ਨਾ ਸਾਨੂੰ ਕੋਈ ਪੁਲਿਸ ਦਾ ਡਰ ਆ, ਨਾ ਕਿਸੇ ਕੋਰਟ ਕਚਹਿਰੀ ਦਾ ਡਰ ਆ, ਸਾਨੂੰ ਕਿਸੇ ਦਾ ਕੋਈ ਡਰ ਨਹੀਂ। ਪੈਸਾ ਸਾਡੇ ਕੋਲ ਬਹੁਤ ਜ਼ਿਆਦਾ ਵਾ, ਅਸੀਂ ਜਿੰਨੇ ਪੈਸੇ ਮਰਜ਼ੀ ਲਾ ਲਾਂਗੇ।
ਕਿ ਮੇਰੇ ਭਰਾ ਨੇ ਲਵ ਮੈਰਿਜ ਕਰਾਈ ਸੀ ਤੇ ਉਹ ਕੁੜੀ ਆਪਣੇ ਘਰ ਆ ਗਈ ਆ। ਬੱਚਾ ਵੀ ਉਹਨਾਂ ਨੇ ਸਾਡੇ ਕੋਲ ਰਸਤੇ 'ਚ ਖੋਹ ਲਿਆ ਸੀ ਤੇ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਫਿਰ ਉਹਨੇ ਸਾਡੇ 'ਤੇ ਪਰਚਾ ਕਰਾਇਆ। ਹੁਣ ਸਾਡੀ ਰੈਕੀ ਕਰਦੇ ਆ ਤੇ ਰੋਜ਼ ਲੋਕਾਂ ਨੂੰ ਸੁਨਾਹ ਭੇਜਦੇ ਆ ਕਿ ਆਪ ਇਹ ਸੰਗਮ ਦੀ ਦੁਕਾਨ ਤੱਕ ਹੀ ਆ ਜਾ, ਆਪਣੇ ਘਰ ਦੇ ਕੈਮਰਿਆਂ ਤੋਂ ਪਰਾਂ ਆ ਜੇ ਤੇ ਆਪਾਂ ਇਹਨੂੰ ਗਾਇਬ ਕਰ ਦੇਣਾ ਵਾ। ਤੇ ਕੱਲ੍ਹ ਮੇਰਾ ਭਰਾ ਸਵੇਰੇ ਦਸ ਵਜੇ ਦੀ ਗੱਲ ਆ, ਘਰ ਦੇ ਬਾਹਰ ਖਲੋਤਾ ਸੀ। ਇਹ ਇਹਨਾਂ ਨੇ ਕਿਸੇ ਘਰ ਦੇ ਅ, ਸਾਡੇ ਲਾਗੇ ਨੇਬਰ, ਉਹਨਾਂ ਦੇ ਘਰ ਕੈਮਰੇ ਲਵਾਏ ਆ, ਉੱਥੋਂ ਇਹ ਚੈੱਕ ਕਰਦਾ ਰਹਿੰਦਾ ਵਾ। ਤੇ ਉਦੋਂ ਹੀ ਉਸ ਟਾਈਮ ਹੀ ਦਸ ਪੰਜ ਮਿੰਟ ਬਾਅਦ ਹੀ ਇਹ ਬਾਹਰ ਆਇਆ। ਉਦੋਂ ਇਹਨੇ ਇਸ਼ਾਰਾ ਕੀਤਾ ਵਿਸ਼ਾਲ ਨੂੰ ਕਿ ਆ ਜਾ ਅੱਗੇ, ਤੇ ਵਿਸ਼ਾਲ ਕਹਿੰਦਾ ਕੋਈ ਨਹੀਂ, ਚਿੰਤਾ ਨਾ ਕਰ। ਤੇ ਮੰਮੀ ਉਹਨਾਂ ਨੇ ਉਹਨੂੰ ਧੱਕਾ ਮਾਰ ਕੇ ਅੰਦਰ ਲੈ ਲਿਆ। ਤੇ ਬਾਅਦ ਚੋਂ ਸ਼ਾਮੀ ਮਤਲਬ ਆਪਾਂ ਉਹ ਅੰਕਲ ਜਿਹੜੇ ਜਿਨ੍ਹਾਂ ਦੇ ਘਰ ਕੈਮਰੇ ਲਵਾਏ, ਉਹਨਾਂ ਨੂੰ ਮਨਾ ਕੀਤਾ ਕਿ ਪੰਜ ਦਿਨ ਹੋ ਗਏ ਆ ਸਾਡੇ ਨਾਲ ਇੱਦਾਂ ਕਰਦੇ, ਸਾਡਾ ਘਰੋਂ ਨਿਕਲਣਾ ਬਹੁਤ ਔਖਾ ਹੋਇਆ ਵਾ। ਤੇ ਇਹਨਾਂ ਨੇ ਫਿਰ ਉਹ ਆ ਗਿਆ ਫਟਾਫਟ ਦਿਲਬਾਗ ਆਪਣੇ ਹਸਪੀਟਲ ਤੋਂ, ਤੇ ਇਹਦੀ ਭੈਣ ਨੇ ਮੇਰੀ ਮੰਮੀ ਦੇ ਵਾਲ ਖਿੱਚ ਕੇ ਤੇ ਉਹਨਾਂ ਦੇ ਅੰਦਰ ਸਾਡੇ ਜਿਹੜੇ ਨੇਬਰ ਆ ਉਹਨਾਂ ਦੇ ਘਰ ਖਿੱਚ ਕੇ ਧੂ ਕੇ ਲੈ ਗਏ। ਉਹਨਾਂ ਨੇ ਇਹਨਾਂ ਨੂੰ ਮਾਰਨ ਦੀ ਦਿੱ- ਕੀਤੀ ਕੋਸ਼ਿਸ਼ ਪੂਰੀ। ਉਹ ਪੂਰਾ ਟੱਬਰ ਹੀ। ਹੂੰ।
ਇਹ ਉੱਥੇ ਦੋ ਸਾਲ ਹੋ ਗਏ ਲਵ ਮੈਰਿਜ ਨੂੰ। ਹਾਂਜੀ।
ਤੇ ਬੱਚਾ ਕਿੰਨੀ ਦੇਰ ਦਾ?
ਇੱਕ ਸਾਲ ਦਾ।
ਤੇ ਹੁਣ ਉਹ ਕੁੜੀ ਕਿੱਥੇ, ਤੁਹਾਡੀ ਭਾਬੀ ਕਿੱਥੇ ਹੈ?
ਆ ਉਹ ਆਪਣੇ ਘਰ ਚਲ ਗਈ ਆ, ਬਿਨਾਂ ਦੱਸੇ ਜੈਪੁਰੋਂ ਆ ਗਈ ਸੀ। ਉਹ ਇੱਥੇ ਰਹਿੰਦੇ ਨਹੀਂ ਇਹਨਾਂ ਦੇ ਡਰ ਤੋਂ, ਤੇ ਇਹ ਕਹਿੰਦੇ ਸੀ ਆਪਾਂ ਵੱਢ ਦੇਣਾ। ਹੂੰ।
ਤੇ ਕੱਲ ਕਿਉਂ ਲੜਾਈ ਹੋਈ?
ਕੱਲ੍ਹ ਸਾਨੂੰ ਪਤਾ ਹੀ ਨਹੀਂ ਲੜਾਈ ਦਾ। ਇਹੋ ਹੀ ਆ ਕਿ ਚਾਰ ਪੰਜ ਦਿਨ ਹੋ ਗਏ ਆ, ਕਹਿੰਦੇ ਆ ਆਪਾਂ ਇਹਨੂੰ ਵੱਢਣਾ ਵੱਢਣਾ ਵੱਢਣਾ, ਬਾਹਰ ਨਿਕਲ। ਇਹ ਇਹਨਾਂ ਨੇ ਮੇਰੇ ਜੀਜੇ ਨੂੰ ਵੀ ਮੈਸੇਜ ਭੇਜਿਆ ਕਿ ਦਿਲਬਾਗ ਦਾ, ਇਹਦੇ ਛੋਟੇ ਭਰਾ ਨੇ ਆਵਾਜ਼ ਮਾਰੀ, ਸਾਡੇ ਘਰ ਆਏ ਸੀ, ਉਹਨੇ ਕਿਹਾ ਕਿ ਇੱਧਰ ਆ, ਤੇਰੇ ਨਾਲ ਗੱਲ ਕਰਨੀ ਆ। ਉਹਨਾਂ ਨੇ ਆਪਣੇ ਇਹਨਾਂ ਦਾ ਜਿਹੜਾ ਖੋਖਾ ਵਾ ਨਾ ਮੀਟ ਵਾਲਾ, ਉੱਥੇ ਇਹਨੇ ਮੇਰੇ ਜੀਜੇ ਨੂੰ ਬੁਲਾਇਆ ਤੇ ਕਹਿੰਦਾ ਕਿ ਦਿਲਬਾਗ ਨੇ ਸੁਨੇਹਾ ਭੇਜਿਆ ਵਾ ਕਿ ਜਿੰਨੇ ਪੈਸੇ ਲੈਣੇ ਲੈ ਲਾ ਤੇ ਉਹਨੂੰ ਇੱਕ ਵਾਰੀ ਬਾਹਰ ਕੱਢ ਦੇ। ਹਾਂਜੀ।
ਕੀ ਹੋਇਆ ਫਿਰ? ਕਿੰਨੀਆਂ ਕੁ ਸੱਟਾਂ ਲੱਗੀਆਂ?
ਇਹਨਾਂ ਦੇ ਤਾਂ ਕਾਫੀ ਲੱਗੀ ਆ, ਮੰਮੀ ਦੇ ਤੇ ਮੰਮੀ ਦੇ ਵੀ ਬਹੁਤ ਜ਼ਿਆਦਾ ਲੱਗੀ ਆ। ਮੰਮੀ ਦੇ ਗੁੱਝੀਆਂ ਬਹੁਤ ਲਾਈਆਂ ਉਹਨਾਂ ਨੇ, ਪੇਟ 'ਚ ਲੱਤਾਂ ਮਾਰੀਆਂ ਵਾ, ਉੱਠਿਆ ਨਹੀਂ ਜਾਂਦਾ ਮੰਮੀ ਕੋਲ।
ਪੁਲਿਸ ਆਈ ਸੀ?
ਹਾਂਜੀ।
ਕੀ ਕਾਰਵਾਈ ਕਰ?
ਕੁਛ ਨਹੀਂ ਕੀਤਾ ਅਜੇ ਤੱਕ ਤੇ ਆਏ ਨਹੀਂ, ਬਾਅਦ ਚੋਂ ਰਾਤੀ ਆਏ ਸੀ ਬਸ।
ਇੱਥੇ ਵੀ ਕੋਈ ਹਸਪੀਟਲ 'ਚ ਵੀ ਲੜਾਈ ਹੋਈ ਫਿਰ?
ਹਾਂਜੀ ਹਾਂਜੀ ਹਸਪੀਟਲ 'ਚ ਜਦੋਂ ਇਹ ਆਏ ਨਾ, ਮੈਂ ਮੰਮੀ ਨੂੰ ਲੈ ਕੇ ਆਈ ਹਾਂ ਤੇ ਇਹ ਡੈਡੀ ਹੁਣੀ ਆਏ ਆ ਜਦੋਂ, ਤੇ ਇਹ ਸਕੂਟਰੀ 'ਤੇ ਆਏ ਤੇ ਮੈਨੂੰ ਲੱਗਾ ਸ਼ਾਇਦ ਉਹ ਨਾ ਇੱਕਦਮ ਹੀ ਬਾਹਰ ਆ ਗਏ ਦੋਵੇਂ ਪਿਓ ਪੁੱਤ, ਤੇ ਬਾਅਦ 'ਚੋਂ ਨਾ ਮੈਨੂੰ ਲੱਗਾ ਸ਼ਾਇਦ ਦੌੜ ਚੱਲੇ ਆਏ ਹੈ ਨਾ, ਤੇ ਇਹਨਾਂ ਨੇ ਉਧਰ ਪਿਛਲੇ ਪਾਸੇ ਨਾ ਉੱਧਰੋਂ ਡੰਡੇ ਲੈ ਕੇ ਆਏ ਤੇ ਉਹਨਾਂ ਨੇ ਗੇਟ 'ਚ ਢਾਇਆ ਡੈਡੀ ਨੂੰ। ਉੱਥੋਂ ਮਤਲਬ ਡੰਡਾ ਵੀ ਟੁੱਟਾ ਵਾ, ਡੰਡਾ ਪੁਲਿਸ ਦੇ ਹਵਾਲੇ ਆ, ਅੱਧਾ ਡੰਡਾ ਸਾਡੇ ਕੋਲ ਪਿਆ ਵਾ, ਤੇ ਆਹ ਸਾਰੀ ਸੱਟ ਇਹਨਾਂ ਨੇ ਇੱਥੇ ਲਾਈ ਸੀ।
ਅੱਛਾ ਭਾਜੀ, ਉਹ ਕੀ ਮਾਮਲਾ ਕੀ ਹੈ ਈਸਾ ਨਗਰ ਵਾਲਾ ਜਿਹੜਾ?
ਇਹ ਜੀ ਇਹਨਾਂ ਦੇ ਆਪਸ ਦੇ ਵਿੱਚ ਇਹ ਲੜੇ ਆ ਅ, ਤੇ ਬਾਕੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ, ਅ, ਆਪਣਾ ਪਹੁੰਚ ਗਈ ਸੀ ਅ, ਤੇ ਬਾਕੀ ਜਾਂਚ ਚੱਲਦੀ ਪਈ ਹੈ, ਇਨਵੈਸਟੀਗੇਸ਼ਨ ਆਪਾਂ ਕਰਦੇ ਪਏ ਆ। ਐਮਐਲਆਰ ਜਦੋਂ ਆਊਗੀ ਅ, ਉਹਦੇ ਮੁਤਾਬਿਕ ਆਪਾਂ ਐਫ ਆਈ ਆਰ ਦਰਜ ਕਰਕੇ ਤੇ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਆਪਾਂ ਅਰੈਸਟ ਕਰਨਾ।